ਵਿੱਚ ਰਹੀਏ ਹਰ ਵੇਲੇ, ਫੀਲਿੰਗ ਵਿੱਚ, ਵਾਹ ਵਾਹ ਵਾਹ, ਮਸਤੀ 'ਚ, ਜਿਵੇਂ ਸ਼ਰਾਬੀ ਆਪਣੇ ਰੰਗ 'ਚ ਹੁੰਦਾ ਹੈ, ਆਪਣੇ ਇੱਕ ਨਸ਼ੇ ਜਿਹੇ ਦੇ ਵਿੱਚ ਵੀ ਵਾਹ ਵਾਹ ਵਾਹ, ਹਰ ਵੇਲੇ ਦਰਿਆਵਾਂ ਨੂੰ ਵੇਖ ਕੇ, ਹਵਾਵਾਂ ਨੂੰ ਵੇਖ ਕੇ, ਚੜ੍ਹਦੇ ਸੂਰਜਾਂ ਨੂੰ ਵੇਖ ਕੇ, ਪੱਤਿਆਂ ਨੂੰ ਵੇਖ ਕੇ, ਰੁੱਤਾਂ ਨੂੰ ਵੇਖ ਕੇ, ਸਰਦੀ ਨੂੰ ਵੇਖ ਕੇ, ਗਰਮੀ ਨੂੰ ਵੇਖ ਕੇ, ਹਰ ਵੇਲੇ ਆ ਫੀਲਿੰਗ ਨੂੰ ਹਰ ਵੇਲੇ ਫੀਲ ਕਰਨਾ ਤੇ ਅੰਦਰੋਂ ਨਿਕਲੇ ਵਾਹ ਬਈ ਵਾਹ, ਆਹਾ ਹਾ ਹਾ, ਆਹਾ ਹਾ ਹਾ, ਆਹਾ ਹਾ ਹਾ। ਮਨ ਕਰੇ। ਹੁਣ ਸੁਣੋ, ਦੇਖੋ, ਤੀਰਥਾਂ ਤੇ ਜਾਣਾ, ਉੱਥੇ ਮੱਥਾ ਟੇਕ ਲੈ, ਥੋੜਾ ਚਿਰ ਬੜਾ ਫੀਲਿੰਗ ਵਧੀਆ ਆਈ ਹੈ, ਫਿਰ ਫੀਲਿੰਗ ਚਲੇਗੀ। ਪਹਿਲਾਂ ਇਸ ਵਿਸ਼ੇ ਤੇ ਗੱਲ ਕਰਦੇ ਹਾਂ, ਧਿਆਨ ਨਾਲ ਸਮਝੋ। ਮੈਂ ਸ਼ਬਦ ਦੀ ਵਿਚਾਰ ਬਾਅਦ ਚ ਕਰਦਾ, ਪਹਿਲਾਂ ਆਹ ਵਿਸ਼ਾ ਸਮਝੋ। ਅਸੀਂ ਕਹਿੰਦੇ ਆ ਕਿ ਫੀਲਿੰਗ ਬੜੀ ਵਧੀਆ ਆਈ ਮੈਨੂੰ, ਇਸ ਥਾਂ ਦੇ ਉੱਤੇ ਆ ਕੇ ਫੀਲ ਬਹੁਤ ਵਧੀਆ ਆਈ। ਅਸੀਂ ਕਹਿੰਦੇ ਹਾਂ, ਮੰਨ ਲਓ ਕੋਈ ਕਵੇ ਮੈਂ ਪਰਮੇਸ਼ਰ ਦਵਾਰ ਆਇਆ, ਹਾ ਹਾ ਹਾ, ਕਿਆ ਧਰਤੀ ਦੇ ਉੱਤੇ ਕਿਆ ਫੀਲਿੰਗ ਆਈ। ਮੈਂ ਫਲਾਣੇ ਗੁਰਦੁਆਰੇ ਗਿਆ, ਫਲਾਣੇ ਤੀਰਥ ਸਥਾਨ ਤੇ ਗਿਆ, ਕਿਆ ਫੀਲਿੰਗ ਆਈ। ਇੱਕ ਗੱਲ ਤੇ ਪੱਕੀ ਦਿਮਾਗ 'ਚ ਬਿਠਾ ਲਓ ਵੀ ਇਹ ਫੀਲਿੰਗ ਇਸ ਥਾਂ ਉੱਤੇ ਹੈ ਨਹੀਂ, ਇਹ ਫੀਲਿੰਗ ਤੁਹਾਡੇ ਆਪਣੇ ਹੀ ਅੰਦਰ ਹੈ। ਤੁਸੀਂ ਕਹੋਗੇ ਵੀ ਨਹੀਂ, ਨਜ਼ਾਰਾ ਜਿਹਾ ਆਉਂਦਾ ਜਦੋਂ ਦਰਬਾਰ ਸਾਹਿਬ 'ਚ ਵੜਦੇ ਆ। ਜਿਹੜਾ ਵੀ ਤੁਹਾਡੇ ਚੋਂ ਕਹੂਗਾ, ਮੈਂ ਉਹਦੀ ਕੱਲ ਨੂੰ ਡਿਊਟੀ ਲਾ ਦੇਣਾ ਦਰਬਾਰ ਸਾਹਿਬ ਵੀ ਤੂੰ ਅੱਠ ਘੰਟੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਹੀ ਖੜਨਾ। ਜਿਹੜਾ ਵੀ ਕਹਿੰਦਾ ਵੀ ਮੇਰੀ ਫੀਲਿੰਗ ਬਹੁਤ ਵਧੀਆ ਆਉਂਦੀ ਹੈ, ਅੱਠ ਘੰਟੇ ਖੜਾ ਰਹਿ ਇੱਥੇ, ਪਹਿਰਾ ਲਾ, ਖੜਾ ਰਹਿ, ਖੜਾ ਰਹਿ, ਖੜਾ ਰਹਿ, ਖੜਾ ਰਹਿ, ਦਸ ਦਿਨਾਂ ਦੇ ਵਿੱਚ ਹੀ ਫੀਲਿੰਗ ਉੱਡ ਜਾਣੀ ਹੈ। ਕਿਉਂਕਿ ਹੁਣ ਕੰਮ ਹੋ ਗਿਆ, ਹੁਣ ਕੰਮ ਕਰਦਾ। ਪਹਿਲਾਂ ਦਸ ਪਹਿਲਾਂ ਸੋਚ ਕੇ ਆਇਆ ਸੀ ਵੀ ਕਿਆ ਦਰਬਾਰ 'ਚ ਚੱਲਿਆ, ਮਹਾਰਾਜ ਦੀ ਹਜ਼ੂਰੀ ਚੱਲਿਆ, ਬੜਾ ਪਿਆਰ ਸੀ, ਆਇਆ ਸੀ, ਪਿਆਰ ਸੀ, ਆਨੰਦ ਸੀ। ਉਹ ਆਨੰਦ ਤੇਰੇ ਪਹਿਲਾਂ ਸੋਚਿਆ ਹੋਇਆ ਸੀ ਤੂੰ, ਆਹਾ ਹਾ ਹਾ, ਬੜਾ ਆਨੰਦ ਹੈ। ਜਦੋਂ ਇੱਥੇ ਡਿਊਟੀ ਮਿਲ ਗਈ, ਜੌਬ ਮਿਲ ਗਈ, ਦਸ ਦਿਨ ਲੰਘ ਗਏ, ਹੁਣ ਹੁਣ ਯਾਰ ਕਦੋਂ ਘਰੇ ਜਾਵਾਂਗੇ, ਹੁਣ ਫੀਲਿੰਗ ਘਰੇ ਜਾ ਕੇ ਆਊਗੀ, ਹੁਣ ਦਰਬਾਰ ਚੋਂ ਨਿਕਲੀਏ ਕਦੋਂ, ਘਰੇ ਪਹੁੰਚੀਏ ਯਾਰ, ਘਰ ਚੱਲੀਏ ਬੱਚਿਆਂ 'ਚ। ਸੱਚ ਹੈ ਕਿ ਨਹੀਂ? ਕਿਉਂ ਪਾਠੀਓ, ਸੱਚ ਹੈ ਕਿ ਨਹੀਂ? ਵੀ ਕਦੋਂ ਘਰ ਜਾਵਾਂਗੇ, ਕਦੋਂ ਡਿਊਟੀ ਲੱਗੂ ਸਾਡੀ, ਘਰ ਗੇੜਾ ਕਿੱਦੇ ਮਾਰ ਕੇ ਆਵਾਂਗੇ? ਲੱਗਦਾ ਕਿ ਨਹੀਂ ਘਰੇ ਗੇੜਾ ਮਾਰਨ ਨੂੰ ਜੀ ਕਰਦੇ? ਹੁਣ ਕਿੱਧਰ ਗਈ ਫੀਲਿੰਗ ਫਿਰ? ਹੁਣ ਸਾਡੇ 'ਚ ਕਈ ਬੰਦੇ ਤੁਹਾਡੇ ਸੋਚਣ ਵੀ ਦੁੱਖ ਨਿਵਾਰਨ ਸਾਹਿਬ ਜਾ ਕੇ ਕਿਆ ਫੀਲਿੰਗ ਆਉਂਦੀ ਹੈ, ਲੈ ਤੇਰੀ ਉੱਥੇ ਡਿਊਟੀ ਲਵਾ ਦਿੰਦੇ ਆ, ਤੂੰ ਕਹੇਗਾ ਕਦੋਂ ਘਰ ਜਾਵਾਂਗੇ। ਸੱਚੀ ਗੱਲ ਹੈ, ਨੋਟ ਕਰ ਲਓ। ਫਿਰ ਜਿਹੜੀ ਇਹ ਫੀਲਿੰਗ ਆਉਂਦੀ ਹੁੰਦੀ ਹੈ, ਜਿਹੜੀ ਸਾਨੂੰ ਘੰਟੇ ਕੁ ਲਈ, ਦੋ ਘੰਟਿਆਂ ਲਈ, ਇਹ ਫੀਲਿੰਗ ਭਲਾ ਕਿਉਂ ਆਉਂਦੀ ਹੈ? ਇਹ ਫੀਲਿੰਗ ਅਸੀਂ ਪਹਿਲਾਂ ਸੋਚਦੇ ਹਾਂ, ਦਿਮਾਗ 'ਚ ਸੋਚਿਆ ਹੁੰਦਾ ਇੱਥੇ ਬੜਾ ਨਜ਼ਾਰਾ ਆਉਣਾ, ਉੱਥੇ ਫਿਰ ਨਜ਼ਾਰਾ ਆਉਂਦਾ ਹੈ। ਆਹ ਦਰਬਾਰ ਸਾਹਿਬ ਵੇਖ ਕੇ ਤੁਹਾਨੂੰ ਨਜ਼ਾਰਾ ਆਉਂਦਾ। ਜਿਹੜੇ ਪਰਮੇਸ਼ਰ ਦੁਆਰਾ ਨਾਲ ਈਰਖਾ ਕਰਦੇ ਨੇ ਉਹਨਾਂ ਨੂੰ ਲਿਆਓ, ਉਹ ਸੜ ਬਲ ਕੇ ਕੋਲੇ ਹੋ ਜਾਣਗੇ। ਉਹਨਾਂ ਨੂੰ ਨਜ਼ਾਰਾ ਨਹੀਂ ਆਉਂਦਾ। ਇਹਦਾ ਮਤਲਬ ਨਜ਼ਾਰਾ ਇੱਥੇ ਨਹੀਂ, ਨਜ਼ਾਰਾ ਤੇਰੇ ਅੰਦਰ ਹੈ। ਜੇ ਨਜ਼ਾਰਾ ਇੱਥੇ ਹੈ ਫਿਰ ਤੇ ਉਹਨਾਂ ਨੂੰ ਵੀ ਆਵੇ, ਸਾਰਿਆਂ ਨੂੰ ਕਿਉਂ ਨਹੀਂ ਆਉਂਦਾ? ਇੱਕ ਦੀਵਾਨ ਚੱਲ ਰਿਹਾ ਨਾ, ਹੁਣ ਇਸ ਵੇਲੇ ਮੈਂ ਗੱਲ ਕਰ ਰਿਹਾ, ਗੱਲ ਤੇ ਮੈਂ ਕਰ ਰਿਹਾ, ਸੁਣ ਸਾਰੇ ਰਹੇ ਨੇ, ਕਈਆਂ ਨੂੰ ਨਜ਼ਾਰਾ ਆ ਰਿਹਾ, ਕਈਆਂ ਨੂੰ ਨਹੀਂ ਆ ਰਿਹਾ। ਗੱਲ 'ਚ ਨਜ਼ਾਰਾ ਨਹੀਂ, ਨਜ਼ਾਰੇ ਬੰਦਿਆਂ ਦੇ ਅੰਦਰ ਹੀ ਨੇ। ਇਹ ਨੋਟ ਕਰੋ, ਗੱਲ 'ਚ ਕੋਈ ਨਜ਼ਾਰਾ ਨਜ਼ੂਰਾ ਨਹੀਂ। ਤੁਹਾਨੂੰ ਲੱਗੀ ਜਾਂਦਾ ਬਈ ਢੱਡਰੀਆਂ ਵਾਲੇ ਦੀ ਗੱਲ 'ਚ ਬੜਾ ਨਜ਼ਾਰਾ, ਨਜ਼ਾਰਾ ਨਹੀਂ ਮੇਰੀ ਗੱਲ 'ਚ, ਗੱਲ ਤੇਰੀ 'ਚ ਨਜ਼ਾਰਾ। ਜੇ ਮੇਰੀ ਗੱਲ 'ਚ ਨਜ਼ਾਰਾ ਫਿਰ ਤੇ ਸਾਰਿਆਂ ਨੂੰ ਆਵੇ। ਸਮਝਦੇ ਹੋ ਨਾ ਗੱਲ? ਇਹ ਤੇਰੇ ਅੰਦਰ ਹੈ, ਫੀਲਿੰਗ ਹੈ ਬਸ ਨਾ। ਜਦੋਂ ਤੁਸੀਂ ਸੋਚਣ ਲੱਗ ਗਏ ਵੀ ਹਰ ਵੇਲੇ ਹਰ ਥਾਂ ਤੇ, ਹੁਣ ਅਗਲਾ ਕਹਿੰਦਾ ਮਹਾਰਾਜ ਨੇ ਇੱਥੇ ਚਰਨ ਪਾਏ ਨੇ, ਕਿਆ ਫੀਲਿੰਗ ਇਸ ਧਰਤੀ ਦੀ। ਪਰ ਮੈਨੂੰ ਇੱਕ ਗੱਲ ਦੱਸੋ, ਮੈਂ ਨਾ ਇੱਕ ਦਿਨ ਸੱਚੀ ਸਮੁੰਦਰ ਦੇ ਕੰਢੇ ਤੇ ਬੈਠਾ, ਮੈਂ ਮੌਰਸ਼ੀ ਮੌਰਸ਼ੀ ਮਰੋਸ਼ੀ ਮੈਂ ਕਿੰਨੀ ਵਾਰੀ ਗਿਆ ਮੈਨੂੰ ਨਾਂ ਨਹੀਂ ਸਹੀ ਲੈਣਾ, ਮਰੋਸ਼ ਕਮਾਲ ਹੋ ਗਈ। ਮੈਂ ਨਾ ਕਿੰਨੀ ਵਾਰੀ ਗਿਆ ਉੱਥੇ, ਉੱਥੇ ਬੰਦੇ ਪਿਆਰ ਵਾਲੇ ਵੀ ਹੈ ਨੇ ਆਪਣੇ, ਤੇ ਮੈਂ ਉੱਥੇ ਕੰਢੇ ਤੇ ਸਮੁੰਦਰ ਦੇ ਤੇ ਬੈਠਾ, ਤੇ ਮੇਰੇ ਮਨ ਵਿੱਚ ਇੱਕ ਖਿਆਲ ਆਇਆ। ਮੈਂ ਕਿਹਾ ਸਮੁੰਦਰ ਦਾ ਪਾਣੀ ਹੈ ਜਿਹੜਾ, ਕੀ ਕਦੇ ਗੁਰੂ ਨਾਨਕ ਨੇ ਸਮੁੰਦਰਾਂ ਦੇ ਕੰਢਿਆਂ ਤੇ ਗੇੜਾ ਤੇ ਲਾਇਆ ਹੀ ਹੋਣਾ ਕਿ ਨਹੀਂ? ਬੋਲੋ। ਤੁਰਦਿਆਂ ਫਿਰਦਿਆਂ ਇੰਨੀ ਯਾਤਰਾ ਕੀਤੀ ਉਹਨਾਂ ਨੇ, ਉਹ ਤਾਂ ਬੇੜਿਆਂ 'ਚ ਵੀ ਬੈਠੇ ਆ। ਕੀ ਸਮੁੰਦਰ ਦੇ ਪਾਣੀ ਵਿੱਚ ਕਦੇ ਉਹਨਾਂ ਨੇ ਆਪਣਾ ਚਰਨ ਨਹੀਂ ਪਾਇਆ ਹੋਣਾ? ਬੋਲੋ, ਪਾਇਆ ਹੋਏਗਾ। ਇਹਦਾ ਮਤਲਬ ਸਮੁੰਦਰ 'ਚ ਵੀ ਗੁਰੂ ਨਾਨਕ ਦੇ ਚਰਨ ਪਏ ਹੀ ਹੋਏ ਨੇ। ਮੰਨ ਲਓ ਸਮੁੰਦਰ ਤੇ ਚਰਨ ਪਏ ਹੋਏ ਨੇ, ਇੱਕ ਵਾਰੀ ਪੈ ਗਏ ਨਾ ਚਰਨ ਫਿਰ ਤੇ ਫਿਰ ਤੇ ਇਸ ਹਿਸਾਬ ਨਾਲ ਸਾਰਾ ਸਮੁੰਦਰ ਹੀ ਪਵਿੱਤਰ ਹੋ ਗਿਆ। ਕਦੀ ਤੇ ਗੇੜਾ ਕੱਢਿਆ ਹੀ ਹੋਣਾ ਸਮੁੰਦਰ 'ਚ, ਪੈਰ ਪੈ ਹੀ ਜਾਂਦਾ ਤੁਰਦਿਆਂ, ਪੈ ਪੈ ਗਿਆ ਤੇ ਇਹਦਾ ਮਤਲਬ ਸਮੁੰਦਰ ਪਵਿੱਤਰ ਹੋ ਗਿਆ। ਹੁਣ ਸੋਚੋ, ਧਰਤੀ ਤੇ ਚਰਨ ਲਾਤਾ ਇੱਕ ਵਾਰੀ, ਧਰਤੀ ਤੇ ਸਾਰੀ ਜੁੜੀ ਹੋਈ ਹੈ ਇੱਕ ਦੂਜੇ ਨਾਲ, ਧਰਤੀ ਕਿਹੜਾ ਧਰਤੀ ਹੈ? ਹੁਣ ਮੰਨ ਲਓ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਚਰਨ ਪਏ ਨੇ, ਥੜਾ ਮੰਜੀ ਸਾਹਿਬ, ਗੁਰੂ ਗ੍ਰੰਥ ਸਾਹਿਬ, ਮੰਜੀ ਸਾਹਿਬ, ਮੰਜੀ ਸਾਹਿਬ, ਥੜਾ, ਥੜਾ, ਥੜਾ ਕਾਹਦੇ ਨਾਲ ਜੁੜਿਆ? ਧਰਤੀ ਨਾਲ। ਦਰਬਾਰ, ਦਰਬਾਰ ਕਾਹਦੇ ਨਾਲ ਜੁੜਿਆ? ਆ ਬਾਹਰ ਵਾਲੀ ਧਰਤੀ ਨਾਲ, ਬਾਹਰ ਵਾਲੀ ਧਰਤੀ ਆ ਫਤਿਹਪੁਰ ਦੀ ਧਰਤੀ ਨਾਲ। ਧਰਤੀ ਤੇ ਇੱਕੋ ਹੀ ਹੈ, ਜਦੋਂ ਚਰਨ ਧਰਤੀ ਤੇ ਪੈ ਗਏ ਤੇ ਫਿਰ ਸਾਰੀ ਤੇ ਹੀ ਪੈ ਗਏ। ਜਦੋਂ ਸਮੁੰਦਰ 'ਚ ਚਰਨ ਪੈ ਗਏ ਫਿਰ ਤੇ ਸਾਰੇ ਸਮੁੰਦਰ 'ਚ ਹੀ ਪੈ ਗਏ। ਸਮਝਦੇ ਹੋ ਗੱਲ? ਇਹਦਾ ਮਤਲਬ ਇਦਾਂ ਨਹੀਂ ਹੈ ਵੀ ਇੰਨੀ ਕੁ ਥਾਂ ਹੀ ਪਵਿੱਤਰ ਹੈ, ਇੰਨਾ ਕੁ ਥਾਂ, ਆਹ ਜਗ੍ਹਾ ਪਵਿੱਤਰ ਹੈ, ਆਹ ਅਪਵਿੱਤਰ ਹੈ। ਨਹੀਂ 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 ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ। ਗੱਲ ਥਾਵਾਂ ਦੀ ਨਹੀਂ, ਗੱਲ ਤੇ ਬੰਦੇ ਦੇ ਮਨ ਦੇ ਪਵਿੱਤਰ ਹੋਣ ਦੀ ਹੈ। ਜਿਹੜਾ ਗਿਆਨ ਬਹਿਣਾ ਇੱਥੇ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਸੱਚਾ ਗਿਆਨ ਕਿੱਥੇ ਬਹਿੰਦਾ? ਬੰਦੇ ਦੀ ਸੁਰਤ ਵਿੱਚ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਗਿਆਨ ਗੁਰੂ ਬੰਦੇ ਦੇ ਇੱਥੇ ਬਹਿੰਦਾ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਮਨ ਮੇਰਾ ਕਿੰਨਾ ਸੁਹਾਵਾ ਖਿੜਿਆ ਪਿਆ ਹੈ, ਸੁਹਾਵਣਾ ਅੰਦਰ। ਕਿਉਂ ਅੰਦਰ ਸੁਹਾਵਣਾ ਕਿਉਂ ਹੈ? ਕਿਉਂਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਉਹ ਇਹਦੇ ਦਿਮਾਗ 'ਚ ਸੱਚਾ ਗਿਆਨ ਬੈਠਾ ਹੈ। ਇਸ ਬੰਦੇ ਦੇ ਦਿਮਾਗ 'ਚ ਸੱਚਾ ਗਿਆਨ ਬੈਠਾ ਹੈ ਤੇ ਇਸ ਬੰਦੇ ਨੇ ਲੱਭ ਲਿਆ। ਬਹਿੰਦਾ ਕਿੱਥੇ ਹੈ ਸਤਿਗੁਰੂ? ਬੰਦੇ ਦੇ ਦਿਮਾਗ 'ਚ। ਗੁਰਸਿੱਖਾਂ ਨੇ ਗੁਰਸਿੱਖੀ ਸੋ ਥਾਨ ਭਾਲਿਆ। ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਦੇ ਵਾਸਤੇ, ਗ੍ਰੰਥ ਸਾਹਿਬ ਵਾਸਤੇ ਰਮਾਲਾ, ਚੰਦੋਆ, ਪਾਲਕੀ, ਪੀੜਾ ਸਾਹਿਬ ਇੱਥੇ ਬਹਿੰਦਾ ਹੈ ਗ੍ਰੰਥ ਸਾਹਿਬ। ਪਰ ਜਿਹੜਾ ਗੁਰੂ ਹੈ, ਗਿਆਨ ਉੱਤੇ ਲਿਖਿਆ, ਜਿਹੜਾ ਗ੍ਰੰਥ ਸਾਹਿਬ ਦੇ ਉੱਤੇ ਲਿਖਿਆ ਜਿਹੜਾ, ਉਹ ਗਿਆਨ ਨੂੰ ਇੱਕੋ ਹੀ ਥਾਂ ਤੇ ਬਹਿੰਦੀ ਹੈ, ਉਹ ਗਿਆਨ ਬਹਿੰਦਾ। ਉਹ ਕਿੱਥੇ ਬਹਿੰਦਾ ਹੈ? ਬੰਦੇ ਦੇ ਦਿਮਾਗ ਵਿੱਚ। ਹੁਣ ਰਮਾਲਿਆਂ ਤੇ ਸਭ ਨੇ ਬਹਾ ਲਿਆ, ਮੰਜੀ ਸਾਹਿਬ ਤੇ ਬਿਠਾ ਲਿਆ, ਪੀੜਾ ਸਾਹਿਬ ਤੇ ਬਿਠਾ ਲਿਆ, ਪਾਲਕੀ ਸਾਹਿਬ ਤੇ ਬਿਠਾ ਲਿਆ, ਪਰ ਆਪਣੇ ਦਿਮਾਗ ਵਿੱਚ ਕਿਸੇ ਨੇ ਬਿਠਾਇਆ ਹੀ ਨਹੀਂ। ਤੇ ਦਿਮਾਗ 'ਚ ਜਦੋਂ ਬਹਿ ਗਿਆ, ਪਵਿੱਤਰ ਹੋ ਗਿਆ, ਸੁਹਾਵਾ ਹੋ ਗਿਆ। ਕਹਿੰਦੇ ਕਈਆਂ ਗੁਰਸਿੱਖਾਂ ਨੇ ਉਹ ਥਾਂ ਲੱਭ ਲਿਆ। ਥਾਂ ਕਿਹੜਾ ਭਲਾ? ਦਿਮਾਗ। ਗੁਰਸਿੱਖੀ ਸੋ ਥਾਨ ਭਾਲਿਆ। ਜਿਨ੍ਹਾਂ ਨੇ ਲੱਭ ਲਿਆ ਉਹਨਾਂ ਦੀ ਉਹਨਾਂ ਦੀ ਸੰਗਤ ਕਰੀਏ, ਲੈ ਧੂਰ ਮੁਖ ਲਾਵਾਂ, ਉਹਨਾਂ ਦੀ ਸੰਗਤ ਕਰੀਏ।
ਕਿਉਂਕਿ ਉਹ ਉਹਨਾਂ ਨੇ ਦਿਮਾਗ ਚਲਾ ਲਿਆ ਆਪਣਾ, ਉਹਨਾਂ ਦੀ ਸੰਗਤ ਕਰੀਏ ਸਾਡਾ ਵੀ ਭਲਾ ਹੋਵੇ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ, ਗੁਰਸਿੱਖਾਂ ਕੀ ਘਾਲ ਥਾਏ ਪਈ। ਕਹਿੰਦੇ ਉਹਨਾਂ ਦੀ ਮਿਹਨਤ ਥਾਏ ਪੈ ਗਈ। ਜਿਨ ਹਰ ਨਾਮ ਧਿਆਵਾ, ਜਿਨ੍ਹਾਂ ਨੇ ਗਿਆਨ ਨੂੰ ਧਿਆਨ 'ਚ ਰੱਖ ਲਿਆ, ਗਿਆਨ ਨਾਲ ਜੁੜ ਗਏ। ਜਿਨ ਨਾਨਕ ਸਤਿਗੁਰ ਪੂਜਿਆ, ਜਿਨ੍ਹਾਂ ਨੇ ਸੱਚੇ ਗਿਆਨ ਨੂੰ ਪੂਜਿਆ, ਸੱਚੇ ਗਿਆਨ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਕੀਤਾ, ਤਿਨ ਹਰ ਪੂਜ ਕਰਾਵਾ। ਉਹਨਾਂ ਦੀ ਪੂਜਾ ਹੁੰਦੀ ਹੈ, ਉਹਨਾਂ ਦਾ ਲੋਕ ਸਤਿਕਾਰ ਕਰਦੇ ਆ ਜਿਹੜੇ ਗਿਆਨ ਨਾਲ ਜੁੜਦੇ ਆ, ਜਿਹੜੇ ਇੱਥੇ ਗਿਆਨ ਨੂੰ ਬਿਠਾਉਂਦੇ ਆ। ਇਹ ਗੱਲ ਨੋਟ ਕਰਿਓ ਕਿ ਗਿਆਨ ਬੰਦੇ ਦੇ ਦਿਮਾਗ 'ਚ ਬਹਿੰਦਾ ਹੈ। ਜਿਹੜਾ ਗੁਰੂ ਹੈ, ਗੁਰੂ ਜਿਹੜਾ ਗਿਆਨ ਲਿਖਿਆ ਉਹ ਬੰਦੇ ਦੇ ਦਿਮਾਗ 'ਚ ਬੈਠੂ। ਗ੍ਰੰਥ ਸਾਹਿਬ ਜੀ ਨੇ ਬਹਿਣਾ ਹੈ, ਦਰਬਾਰ ਚਾਹੀਦਾ ਗ੍ਰੰਥ ਸਾਹਿਬ ਜੀ ਲਈ। ਮੈਨੂੰ ਇੱਕ ਬੰਦੇ ਨੇ ਸਵਾਲ ਕੀਤਾ, ਕਹਿੰਦਾ ਜੀ ਭਾਈ ਸਾਹਿਬ ਗੁਰੂ ਨੇ ਸਾਡੀ ਰੱਖਿਆ ਕਰਨੀ ਕਿ ਅਸੀਂ ਗੁਰੂ ਦੀ ਰੱਖਿਆ ਕਰਨੀ? ਤੁਸੀਂ ਕਹਿੰਦੇ ਹੋ ਵੀ ਪਿੰਡਾਂ ਪਿੰਡਾਂ ਵਿੱਚ ਪਹਿਰੇ ਲਾਓ, ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਸਾਹਿਬ ਸਾਡੀ ਰੱਖਿਆ ਕਰਦੇ ਨੇ ਕਿ ਬੰਦਾ ਗੁਰੂ ਦੀ ਰੱਖਿਆ ਕਰਦਾ? ਜਿਹੜਾ ਰੱਖਿਆ ਕਰਦਾ ਉਹ ਵੱਡਾ ਹੈ, ਤੇ ਬੰਦਾ ਤੇ ਇੱਥੇ ਗੁਰਦੁਆਰੇ ਦੀ ਰੱਖਿਆ ਕਰ ਰਿਹਾ। ਮੈਨੂੰ ਕਹਿੰਦਾ, ਮੈਂ ਕਿਹਾ ਤੈਨੂੰ ਸਿੱਧੀ ਜੀ ਗੱਲ ਦੱਸਾਂ? ਕਹਿੰਦਾ ਕੀ? ਮੈਂ ਕਿਹਾ ਦੋਨਾਂ ਨੇ ਰੱਖਿਆ ਕਰਨੀ ਹੈ। ਕਹਿੰਦਾ ਉਹ ਕਿਵੇਂ? ਮੈਂ ਕਿਹਾ ਗ੍ਰੰਥ ਸਾਹਿਬ ਜੀ ਦੀ ਰੱਖਿਆ ਬੰਦਿਆਂ ਨੇ ਕਰਨੀ ਹੈ, ਤੇ ਜਿਹੜਾ ਉੱਤੇ ਗਿਆਨ ਪਿਆ ਹੈ, ਗੁਰੂ ਗਿਆਨ, ਇਹਨੇ ਬੰਦੇ ਦੀ ਰੱਖਿਆ ਕਰਨੀ ਹੈ। ਮੈਨੂੰ ਪ੍ਰੋਟੈਕਟ ਗੁਰੂ ਨੇ ਕਰਨਾ ਹੈ, ਗਿਆਨ ਨੇ ਕਰਨਾ ਹੈ। ਤੇ ਫਿਰ ਗਿਆਨ ਜਿਸ ਗ੍ਰੰਥ ਸਾਹਿਬ ਦੇ ਉੱਤੇ ਰੱਖਿਆ ਉਹਨੂੰ ਸੰਭਾਲਣਾ ਸੀ, ਤੇ ਗਿਆਨ ਨੇ ਮੈਨੂੰ ਸੰਭਾਲਣਾ। ਗੁਰੂ ਸਾਡੀ ਰੱਖਿਆ ਕਰੂ, ਅਸੀਂ ਗੁਰੂ ਦੀ ਰੱਖਿਆ ਨਹੀਂ ਕਰਨੀ। ਨਹੀਂ, ਅਸੀਂ ਜਿਹੜਾ ਗਿਆਨ ਲਿਖਿਆ ਹੈ ਪੋਥੀ ਸਾਹਿਬ ਦੇ ਉੱਤੇ, ਗ੍ਰੰਥ ਸਾਹਿਬ ਦੇ ਉੱਤੇ, ਉਹਨੂੰ ਅਸੀਂ ਸਾਂਭ ਕੇ ਰੱਖਣਾ। ਗਿਆਨ ਸਾਨੂੰ ਸਾਂਭੂ, ਅਸੀਂ ਗ੍ਰੰਥ ਸਾਹਿਬ ਜੀ ਨੂੰ ਸਾਂਭਾਂਗੇ। ਆਉਂਦੀ ਗੱਲ ਸਮਝ ਵਿੱਚ? ਗਿਆਨ ਨੂੰ ਅਸੀਂ ਕੀ ਰੱਖਿਆ ਕਰਨੀ ਗਿਆਨ ਦੀ? ਗੁਰੂ ਨੇ ਤੇ ਸਾਡੀ ਰੱਖਿਆ ਕਰਨੀ, ਸਾਨੂੰ ਸਾਂਭਣਾ, ਸਾਡੇ ਦਿਮਾਗ ਵਿੱਚ ਬੈਠਣਾ, ਸਾਡੀ ਸੁਰਤ ਵਿੱਚ ਬੈਠਣਾ। ਸਾਨੂੰ ਚਲਾ ਹੀ ਗਿਆਨ ਰਿਹਾ। ਜੇ ਮੈਂ ਖੁਸ਼ ਹਾਂ ਤੇ ਗਿਆਨ ਕਰਕੇ ਆ, ਜੇ ਮੈਂ ਦੁਖੀ ਹਾਂ ਤੇ ਗਿਆਨ ਨਾ ਹੋਣ ਕਰਕੇ ਆ, ਜੇ ਮੈਂ ਰੋ ਰਿਹਾ ਤੇ ਗਿਆਨ ਨਾ ਹੋਣ ਕਰਕੇ ਆ, ਜੇ ਮੈਂ ਹੱਸ ਰਿਹਾ ਤੇ ਇਹਦਾ ਮਤਲਬ ਮੈਂ ਗਿਆਨ ਕਰਕੇ ਹੱਸ ਰਿਹਾ। ਗੁਰੂ ਕਰਕੇ ਤੇ ਹਾਸਾ, ਗੁਰੂ ਕਰਕੇ ਤੇ ਸਾਡੀ ਜ਼ਿੰਦਗੀ ਵਿੱਚ ਜ਼ਿੰਦਗੀ ਹੈ, ਜਾਨ ਹੈ। ਤੇ ਗੱਲ ਨੂੰ ਪਕੜੋ, ਜੇ ਤੂੰ ਖੁਸ਼ ਹੈ ਇਸ ਥਾਂ ਤੇ ਆ ਕੇ, ਤੇ ਇਹ ਖੁਸ਼ੀ ਇਸ ਥਾਂ ਉੱਤੇ ਨਹੀਂ ਪਈ, ਇਹ ਖੁਸ਼ੀ ਤੇਰੇ ਅੰਦਰ ਹੀ ਹੈ।
ਠੀਕ ਹੈ ਗੱਲ? ਜਿੰਨੇ ਆਏ ਹੋ ਨਾ ਤੁਸੀਂ, ਤੁਸੀਂ ਕਹਿ ਰਹੇ ਹੋ ਕਿ ਬੜਾ ਨਜ਼ਾਰਾ ਆਉਂਦਾ ਦਰਬਾਰ ਸਾਹਿਬ 'ਚ। ਤੁਸੀਂ ਪੰਜ ਮਿੰਟ ਆਉਂਦੇ ਹੋ ਇੱਥੇ, ਤੁਸੀਂ ਦਸ ਪੰਦਰਾਂ ਮਿੰਟ ਬਹਿੰਦੇ ਹੋ, ਤੁਸੀਂ ਤਿੰਨ ਚਾਰ ਘੰਟੇ ਤੋਂ ਵੱਧ ਕਦੀ ਨਹੀਂ ਬੈਠੇ। ਜੇ ਤੁਹਾਨੂੰ ਨੌਕਰੀ ਲਾ ਦਿੱਤਾ ਜਾਵੇ ਇੱਥੇ, ਡਿਊਟੀ ਪਹਿਰੇਦਾਰੀ ਦੀ ਲਾ ਦਈਏ, ਤੇ ਦਸਾਂ ਦਿਨਾਂ 'ਚ ਤੁਸੀਂ ਕਹਿਣਾ ਚੱਲੋ ਯਾਰ ਘਰ ਨੂੰ ਚੱਲੀਏ। ਸੱਚ ਹੈ ਕਿ ਝੂਠ ਹੈ? ਸਾਰੇ ਪਹਿਰੇਦਾਰਾਂ ਨੂੰ ਪੁੱਛ ਲਓ, ਪੁੱਛੋ ਵੀ ਘਰੇ ਜਾਣਾ ਕਿ ਇੱਥੇ ਹੀ ਨਜ਼ਾਰੇ ਲੈਣੇ ਨੇ। ਉਹ ਕਹਿਣਗੇ ਛੁੱਟੀ ਕਦੋਂ ਹੋਵੇ, ਤੁਸੀਂ ਪਰੇ ਕਰੋ ਗੱਲਾਂ, ਠੰਡ ਇੰਨੀ ਹੈ ਯਾਰ, ਘਰ ਨੂੰ ਚੱਲੋ। ਪੁੱਛ ਲਓ ਜਿਹਨੂੰ ਮਰਜ਼ੀ ਪੁੱਛ ਲਓ, ਪੁੱਛੋ ਇੱਥੇ ਹੀ ਪੁੱਛ ਲਓ ਜਿਹਨੂੰ ਮਰਜ਼ੀ ਪੁੱਛੋ। ਕਿਉਂ ਬਈ, ਕਿਉਂ ਭਾਈ ਕੁਲਜੀਤ ਸਿੰਘ ਘਰ ਜਾਣਾ ਕਿੱਥੇ? ਬੋਲੋ, ਘਰ ਜਾਣਾ ਹੈ ਨਾ? ਤੇ ਕਿਉਂ ਭਾਈ ਜੀਵਨ ਸਿੰਘ ਘਰ ਨੂੰ? ਕਿਉਂ ਭਾਈ ਇੰਦਰਪਾਲ? ਸਾਰੇ ਹੀ ਘਰਾਂ ਵਾਲੇ ਆਏ ਹੈ ਕਿ ਨਹੀਂ? ਆ ਗਈ ਗੱਲ ਸਮਝ ਚ? ਫੇਰ ਤੁਸੀਂ ਵੀ ਘਰਾਂ ਨੂੰ ਹੀ ਭੱਜਣਾ ਸਾਰਿਆਂ ਨੇ, ਹੁਣ ਵੀ ਸਮਾਪਤੀ ਹੋਵੇ ਤੇ ਨਿਕਲੀਏ। ਜਿਹੜੇ ਤੁਸੀਂ ਕਹਿੰਦੇ ਬੜੀ ਫੀਲਿੰਗ ਆ ਰਹੀ ਹੈ, ਐਵੇਂ ਮਾਰੀ ਜਾਂਦੇ ਪਖੰਡੀ ਹੈ, ਝੂਠ ਬੋਲੀ ਜਾਂਦਾ, ਕਿਹੜੀ ਫੀਲਿੰਗ ਆਉਂਦੀ ਤੈਨੂੰ? ਬਹਿ ਇੱਥੇ ਫਿਰ, ਬੜੀ ਫੀਲਿੰਗ ਆ ਰਹੀ ਹੈ, ਕਿਆ ਆਨੰਦ ਆ ਰਿਹਾ, ਥੋੜੇ ਚਿਰ ਦਾ ਹੀ ਹੈ ਬਸ। ਠੀਕ ਹੈ ਗੱਲ? ਇਹ ਜਿਹੜਾ ਆਨੰਦ ਘੰਟੇ ਦੋ ਘੰਟੇ ਲਈ ਅਸੀਂ ਕੱਢਿਆ, ਕਿੰਨੇ ਕੱਢਿਆ ਹੈ? ਅਸੀਂ ਤੇ ਆਪਣੇ ਅੰਦਰੋਂ। ਠੀਕ ਹੈ ਗੱਲ? ਹੁਣ ਜਿਵੇਂ ਮੰਨ ਲਓ ਬੰਦੇ ਦਾ ਵਿਆਹ ਹੁੰਦਾ ਨਵਾਂ ਨਵਾਂ, ਦੋ ਮਹੀਨੇ ਕਿੰਨਾ ਖੁਸ਼ ਰਹਿੰਦਾ? ਦੋ ਕੁ ਮਹੀਨੇ ਖੁਸ਼ ਹੁੰਦੇ ਨੇ ਕਿ ਨਹੀਂ ਸਾਰੇ? ਦੋ ਮਹੀਨਿਆਂ ਬਾਅਦ ਕੀ ਹੋ ਜਾਂਦਾ? ਜੇ ਉਹ ਖੁਸ਼ ਦੋ ਮਹੀਨੇ ਰਹਿ ਸਕਦਾ ਹੈ ਤੇ ਖੁਸ਼ ਰਵੇ ਤੇ ਸਾਰੀ ਜ਼ਿੰਦਗੀ ਵੀ ਰਹਿ ਸਕਦਾ। ਜੇ ਖੁਸ਼ੀ ਬੰਦਾ ਆਪਣੇ ਅੰਦਰੋਂ ਹੀ ਕੱਢਦਾ ਹੈ, ਇੱਕ ਗੱਲ ਤੇ ਕਲੀਅਰ ਹੈ ਵੀ ਬੰਦਾ ਆਪਣੇ ਅੰਦਰੋਂ ਹੀ ਖੁਸ਼ੀ ਕੱਢਦਾ ਹੈ, ਫਿਰ ਉਹ ਖੁਸ਼ੀ ਸਦਾ ਕਿਉਂ ਨਹੀਂ ਕੱਢਦਾ? ਇੱਥੇ ਤੇ ਖੁਸ਼ੀ ਕੱਢ ਲੈਂਦਾ, ਬਾਹਰ ਜਾ ਕੇ ਖੁਸ਼ੀ ਕਿਉਂ ਨਹੀਂ ਕੱਢਦਾ? ਲੰਗਰ 'ਚ ਬਹਿ ਕੇ ਕਿਉਂ ਨਹੀਂ ਕੱਢਦਾ? ਆਪਣੇ ਘਰੇ ਜਾ ਕੇ ਕਿਉਂ ਨਹੀਂ ਕੱਢਦਾ? ਸਫ਼ਰ 'ਚ ਕਿਉਂ ਨਹੀਂ ਕੱਢਦਾ ਖੁਸ਼ੀ? ਉੱਥੇ ਉਹਨੂੰ ਕੀ ਵਿਪਤਾ ਪੈ ਜਾਂਦੀ ਹੈ? ਹੁਣ ਜਿੰਨੇ ਤੁਹਾਡੇ ਚਿਹਰੇ ਨੇ ਸਾਰਿਆਂ ਦੇ, ਕਿਸੇ ਦੇ ਮੱਥੇ ਤੇ ਤਿਊੜੀ ਹੈਗੀ ਹੈ? ਨਹੀਂ ਨਾ ਹੈਗੀ। ਹੁਣ ਤੁਸੀਂ ਏਦਾਂ ਬੈਠੇ ਹੋ, ਐ ਐ ਚਮਕ ਚਮਕ ਜੀ ਹੈ ਸਾਰਿਆਂ ਦੇ ਚਿਹਰੇ ਤੇ, ਸਾਰਿਆਂ ਦੇ ਐ ਅੱਖਾਂ 'ਚ ਵੀ ਐ ਪਿਆਰ ਜਿਹਾ, ਫੀਲਿੰਗ ਫੀਲਿੰਗ ਭਗਤਾਂ ਵਾਂਗੂ ਐ ਆਹਾ। ਭਲਾ ਇਹ ਦੱਸੋ, ਇਹ ਜਿਹੜਾ ਤੁਸੀਂ ਚਿਹਰਾ ਹੁਣ ਬਣਾਇਆ ਹੈ, ਇਹ ਕਿਸੇ ਨੇ ਬਣਾਇਆ ਕਿ ਤੁਸੀਂ ਆਪ ਹੀ ਬਣਾਇਆ ਹੋਇਆ? ਐ ਐ ਜੀ ਪਖੰਡੀ ਜਿਹਾ ਚਿਹਰਾ ਇਹ ਤੁਸੀਂ ਆਪ ਹੀ ਬਣਾਇਆ ਹੋਇਆ ਐ ਜੀ, ਉੱਪਰ ਨੂੰ ਮੂੰਹ ਕਰਕੇ ਮੁਕੱਦਮੇ ਸੀ, ਇਹ ਤੁਸੀਂ ਬਣਾਇਆ ਨਾ, ਇਹ ਫਿਰ ਤੁਸੀਂ ਸਦਾ ਹੀ ਬਣਾ ਕੇ ਰੱਖਿਆ ਕਰੋ। ਤਿਉੜੀਆਂ ਵਾਲਾ ਚਿਹਰਾ ਕੌਣ ਬਣਾਉਂਦਾ? ਉਹ ਵੀ ਤੁਸੀਂ ਬਣਾਉਂਦੇ। ਫਿਰ ਘਰ ਵਾਲੀ ਸਾਹਮਣੇ ਵੀ ਐਂ ਜਾਈ, ਹੋਰ ਠੀਕ ਹੈ, ਐਦਾਂ ਖਿੜਿਆ ਖਿੜਿਆ। ਉੱਥੇ ਐਦਾਂ ਹੁੱਜਾ ਮਾਰੇਗਾ ਜਾ ਕੇ, ਲਿਆ ਰੋਟੀ, ਤੈਨੂੰ ਪਾਣੀ ਪਾਣੀ ਗਰਮ ਲਿਆ, ਠੰਡ ਤੈਨੂੰ ਨਹੀਂ ਪਤਾ। ਉੱਥੇ ਉੱਥੇ ਤਿਉੜੀਆਂ ਕਿੱਥੋਂ ਆ ਜਾਣਗੀਆਂ? ਉੱਥੇ ਵੀ ਇਦਾਂ ਹੀ ਰੱਖੀ, ਇਦਾਂ ਫੀਲਿੰਗ ਫੀਲਿੰਗ। ਕਿਉਂ ਬਈ? ਹੁਣ ਮੈਨੂੰ ਦੱਸੋ, ਜੇ ਬੰਦਾ ਆਪਣੇ ਅੰਦਰੋਂ ਖੁਸ਼ੀ ਕੱਢਦਾ ਹੈ, ਫਿਰ ਸਦਾ ਕਿਉਂ ਨਹੀਂ ਕੱਢਦਾ? ਹਰ ਵੇਲੇ ਕਿਉਂ ਨਹੀਂ ਕੱਢਦਾ ਖੁਸ਼ੀ? ਫਿਰ ਸਦਾ ਖੇੜੇ 'ਚ ਕਿਉਂ ਨਹੀਂ ਰਹਿੰਦਾ? ਇਹ ਪ੍ਰੋਬਲਮ ਬੰਦੇ ਦੀ ਆਪਣੀ ਹੈ। ਤੇ ਜੇ ਤੁਸੀਂ ਚਾਹੋ, ਤੁਸੀਂ ਹਰ ਵੇਲੇ ਹੀ ਖੁਸ਼ ਰਹਿ ਸਕਦੇ, ਪਰ ਜੇ ਤੁਸੀਂ ਚਾਹੋ, ਜੇ ਜਾਚ ਆ ਗਈ ਤੁਹਾਨੂੰ, ਗੁਰਦੁਆਰੇ ਤੇ ਜਾਚ ਆ ਗਈ ਏ, ਤੁਹਾਨੂੰ ਸਿਖਾਇਆ ਨਹੀਂ ਕਿਸੇ ਨੇ, ਤੁਸੀਂ ਆਪੇ ਹੀ ਇਦਾਂ ਕਰ ਰਹੇ ਹੋ ਵੀ ਇਦਾਂ ਖੁਸ਼-ਖੁਸ਼ ਲੱਗ ਰਹੇ ਹੋ ਇੱਥੇ। ਇਹ ਤੁਸੀਂ ਇੱਥੇ ਵੀ ਤੁਸੀਂ ਹੀ ਕੀਤਾ, ਘਰ ਵੀ ਤੁਸੀਂ ਹੀ ਕਰੋਗੇ। ਕੱਲ ਨੂੰ ਵੀ ਤੁਸੀਂ ਖੁਸ਼ ਹੋਵੋਗੇ, ਪਰਸੋਂ ਵੀ ਤੁਸੀਂ ਖੁਸ਼ ਹੋਵੋਗੇ, ਸਾਰੀ ਜ਼ਿੰਦਗੀ ਅਸੀਂ ਖੁਸ਼ ਰਵਾਂਗੇ। ਇਹ ਤੁਹਾਡੇ ਅੰਦਰ ਹੈ ਫਿਰ। ਠੀਕ ਹੈ ਗੱਲ? ਬਾਹਰ ਕਿਤੇ ਨਹੀਂ, ਫਲਾਣੇ ਥਾਂ ਤੇ ਮਹਾਰਾਜ ਦੇ ਚਰਨ ਪਏ ਨੇ, ਮਹਾਰਾਜ ਦੇ ਤੇ ਸਾਰੀ ਧਰਤੀ ਦੀ ਚਰਨ ਪਏ, ਧਰਤੀ ਤੇ ਚਰਨ ਲੱਗ ਹੀ ਗਿਆ, ਫਿਰ ਧਰਤੀ ਤੇ ਜੁੜੀ ਹੋਈ ਹੋਈ ਹੈ। ਮੰਨ ਲਓ ਭਾਰਤ 'ਚ ਚਰਨ ਪੈ ਗਏ, ਇੱਕ ਥਾਂ ਤੇ ਟਿਕ ਗਿਆ ਚਰਨ ਤੇ ਸਾਰੀ ਧਰਤੀ ਤੇ ਟਿਕ ਹੀ ਗਿਆ, ਧਰਤੀ ਤੇ ਨਾਲ ਨਾਲ ਹੀ ਹੈ ਸਾਰੀ। ਦਿੱਲੀ ਨਾਲ ਹਰਿਆਣਾ ਹੈ, ਹਰਿਆਣੇ ਨਾਲ ਪੰਜਾਬ ਹੈ, ਪੰਜਾਬ ਨਾਲ ਰਾਜਸਥਾਨ ਹੈ, ਰਾਜਸਥਾਨ ਨਾਲ ਐ ਲੱਗੇ ਹੀ ਪਿਆ, ਸਾਰੇ ਹੀ ਚਰਨ ਪੈ ਗਏ ਫਿਰ ਤੇ। ਸਮੁੰਦਰ 'ਚ ਇੱਕ ਵਾਰੀ ਪੈਰ ਪੈ ਗਿਆ ਤਾਂ ਸਾਰੇ ਸਮੁੰਦਰ ਹੀ ਪਵਿੱਤਰ। ਇਸ ਹਿਸਾਬ ਨਾਲ ਤੇ ਫਿਰ ਹੋ ਗਿਆ ਤੁਹਾਡੇ ਹਿਸਾਬ ਨਾਲ। ਇਸ ਗੱਲ ਨੂੰ ਨੋਟ ਕਰ ਲਓ, ਆਪਣੇ ਅੰਦਰ ਤੁਹਾਡੇ ਫੀਲਿੰਗ ਹੈ ਤੇ ਖੁਸ਼ ਰਹਿਣਾ ਸਿੱਖੋ, ਆਨੰਦ 'ਚ ਰਹਿਣਾ, ਖੇੜੇ 'ਚ ਰਹਿਣਾ ਸਿੱਖ ਲਓ।